ਅਗਲੇ ਤਿੰਨ ਦਿਨ ਮੌਸਮ ਇਸੇ ਤਰ੍ਹਾਂ ਹੀ ਰਹੇਗਾ ਅਤੇ ਹਵਾਵਾਂ ਦੀ ਗਤੀ ਵੀ ਆਪਾਂ ਨੂੰ ਤੇਜ਼ ਦੇਖਣ ਨੂੰ ਮਿਲੇਗੀ। ਅਪ੍ਰੈਲ ਦੇ ਚੜ੍ਹਦੇ ਮਹੀਨੇ ਆਪਾਂ ਨੂੰ ਬੱਦਲਵਾਈ ਵੀ ਦੇਖਣ ਨੂੰ ਮਿਲ ਸਕਦੀ ਹੈ। ਮੌਸਮ ਵਿਭਾਗ ਦੀ ਜਾਣਕਾਰੀ ਅਨੁਸਾਰ ਟੈਂਪਰੇਚਰ ਹੋਰ ਡਾਊਨ ਹੋਣ ਦੀ ਸੰਭਾਵਨਾ ਹੈ। ਬਾਕੀ ਡਿਟੇਲ ਵਿੱਚ ਦੱਸਦੇ ਹਾਂ ਕਿ ਅਗਲੇ ਦੋ ਤਿੰਨ ਦਿਨਾਂ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੇਗਾ। ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਇੱਕ ਹੋਰ ਛੋਟੀ ਜਿਹੀ ਬੇਨਤੀ ਆ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਅਪਡੇਟ ਆ ਜਿਹੜੀ ਉਹ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾ ਦਿੱਤੀ ਜਾਵੇ। ਇੱਕ ਹੋਰ ਛੋਟੀ ਜਿਹੀ ਬੇਨਤੀ ਆ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ। ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਸੈਟਲਾਈਟ ਤਸਵੀਰਾਂ ਦੇਖੋ। ਤਸਵੀਰਾਂ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਹੈ ਕਿ ਪਹਾੜੀ ਇਲਾਕਿਆਂ ਦੇ ਵਿੱਚ ਹਜੇ ਵੀ ਆਪਾਂ ਨੂੰ ਬੱਦਲਵਾਈ ਅਤੇ ਮੀਂਹ ਦੀਆਂ ਗਤੀਵਿਧੀਆਂ ਅਤੇ ਬਰਫ਼ਬਾਰੀ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਰਹੀਆਂ ਨੇ ਅਤੇ ਇਸ ਦੇ ਕਾਰਨ ਪੰਜਾਬ ਦੇ ਟੈਂਪ ਪੰਜਾਬ, ਹਰਿਆਣਾ, ਰਾਜਸਥਾਨ ਵਰਗੇ ਇਲਾਕਿਆਂ ਦੇ ਵਿੱਚ ਆਪਾਂ ਨੂੰ ਟੈਂਪਰੇਚਰ ਚਾਰ ਪੰਜ ਡਿਗਰੀ ਡਾਊਨ ਦੇਖਣ ਨੂੰ ਮਿਲੇ। ਕੱਲ੍ਹ ਦੇ ਮੁਕਾਬਲੇ ਆਪਾਂ ਨੂੰ ਹਵਾਵਾਂ ਦੀ ਗਤੀ ਵੀ ਅੱਜ ਤੇਜ਼ ਦੇਖਣ ਨੂੰ ਮਿਲੀ। ਅਗਲੇ ਦੋ ਦਿਨ ਵੀ ਆਪਾਂ ਨੂੰ ਹਵਾਵਾਂ ਦੀ ਗਤੀ ਹੈ ਜਿਹੜੀ ਉਹ ਵੱਧਦੀ ਘਟਦੀ ਦੇਖਣ ਨੂੰ ਮਿਲੇਗੀ। ਭਾਵ ਦੁਪਹਿਰ ਦੇ ਸਮੇਂ ਆਪਾਂ ਨੂੰ ਹਵਾਵਾਂ ਦੀ ਗਤੀ ਤੇਜ਼ ਮਿਲੇਗੀ ਅਤੇ ਸਵੇਰ ਅਤੇ ਸ਼ਾਮ ਦੇ ਸਮੇਂ ਹਵਾਵਾਂ ਨੂੰ ਠੱਲ੍ਹ ਪਵੇਗੀ। ਲੇਕਿਨ ਹਵਾਵਾਂ ਨੇ ਜਿਹੜੀਆਂ ਉਹ ਉੱਤਰ ਪੱਛਮੀ ਹਵਾਵਾਂ, ਸ਼ੀਤ ਹਵਾਵਾਂ ਚੱਲਣਗੀਆਂ, ਜਿਸ ਦੇ ਕਾਰਨ ਦੁਪਹਿਰ ਦੇ ਵਿੱਚ ਵੀ ਹੈ ਜਿਹੜਾ ਮੌਸਮ ਨਰਮਾਈ ਵਾਲਾ ਰਹੇਗਾ, ਕਿਉਂਕਿ ਤਗੜੀ ਕਾਰਵਾਈ ਹੈ ਜਿਹੜੀ ਆਪਾਂ ਨੂੰ ਪਹਾੜੀ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਇਸ ਦਾ ਪ੍ਰਭਾਵ ਪੰਜਾਬ ਦੇ ਵਿੱਚ ਆਪਾਂ ਨੂੰ ਚੜ੍ਹਦੇ ਮਹੀਨੇ ਅਪ੍ਰੈਲ ਦੇ ਵੀ ਦੇਖਣ ਨੂੰ ਮਿਲੇਗਾ। ਤੀਹ ਅਤੇ ਇਕੱਤੀ ਮਾਰਚ ਨੂੰ ਟੈਂਪਰੇਚਰ ਹੋਰ ਡਾਊਨ ਹੋਣਗੇ, ਭਾਵ ਹਵਾਵਾਂ ਦੀ ਗਤੀ ਹੈ ਜਿਹੜੀ ਉਹ ਤੇਜ਼ ਹੋਵੇਗੀ ਥੋੜ੍ਹੀ ਜਿਹੀ ਅੱਜ ਦੇ ਮੁਕਾਬਲੇ। ਜੇਕਰ ਅਗਲੇ ਦੋ ਦਿਨ ਬੱਦਲਵਾਈ ਦੀ ਗੱਲ ਕਰੀਏ ਤਾਂ ਆਪਾਂ ਨੂੰ ਪਠਾਨਕੋਟ, ਗੁਰਦਾਸਪੁਰ ਵਰਗੇ ਸ਼ਹਿਰਾਂ ਦੇ ਵਿੱਚ, ਹੁਸ਼ਿਆਰਪੁਰ ਵਰਗੇ ਸ਼ਹਿਰ, ਜਿਵੇਂ ਪਹਾੜੀ ਇਲਾਕਿਆਂ ਦੇ ਨਾਲ ਲੱਗਦੇ ਸ਼ਹਿਰ ਨੇ, ਉਹਨਾਂ ਦੇ ਵਿੱਚ ਹਲਕੀ ਫੁਲਕੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਆ। ਭਾਵ ਉੱਤਰੀ ਇਲਾਕੇ, ਇਸ ਇਲਾਕਿਆਂ ਦੇ ਵਿੱਚ ਆਪਾਂ ਨੂੰ ਟੈਂਪਰੇਚਰ ਹੋਰ ਵੀ ਜ਼ਿਆਦਾ, ਮਤਲਬ ਜਿਹੜੇ ਪਹਾੜੀ ਇਲਾਕਿਆਂ ਦੇ ਨਾਲ ਲੱਗਦੇ ਇਲਾਕੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਅੰਮ੍ਰਿਤਸਰ ਵਰਗੇ ਇਲਾਕੇ ਨੇ, ਇਹਨਾਂ ਦੇ ਵਿੱਚ ਟੈਂਪਰੇਚਰ ਆਪਾਂ ਨੂੰ ਅਠਾਈ ਤੋਂ ਤੀਹ ਦੇ ਵਿਚਕਾਰ ਦੇਖਣ ਨੂੰ ਮਿਲ ਰਿਹਾ ਹੈ। ਅਤੇ ਦੱਖਣ ਪੂਰਬੀ ਇਲਾਕੇ ਨੇ, ਇਹਦੇ ਵਿੱਚ ਟੈਂਪਰੇਚਰ ਦੇ ਵਿੱਚ ਗਿਰਾਵਟ ਆਪਾਂ ਨੂੰ ਚਾਰ ਤੋਂ ਪੰਜ ਡਿਗਰੀ, ਜਿਹੜੇ ਪੈਂਤੀ ਡਿਗਰੀ ਟੈਂਪਰੇਚਰ ਰਹਿੰਦਾ ਸੀ ਉਹ ਹੁਣ ਤੀਹ ਤੋਂ ਬੱਤੀ ਡਿਗਰੀ ਦੇ ਵਿਚਕਾਰ ਰਹਿ ਰਿਹਾ ਹੈ। ਅਗਲੇ ਚਾਰ ਪੰਜ ਦਿਨ ਮੌਸਮ ਇਸੇ ਤਰ੍ਹਾਂ ਹੀ ਰਹੇਗਾ, ਗਰਮੀ ਤੋਂ ਰਾਹਤ ਮਿਲੇਗੀ, ਠੰਡ ਵਾਲਾ ਮਾਹੌਲ ਜਿਹੜਾ ਬਣਿਆ ਹੋਇਆ ਹੈ। ਮੌਸਮ ਵਿਭਾਗ ਦੀ ਜਾਣਕਾਰੀ ਅਨੁਸਾਰ ਆਪਾਂ ਨੂੰ ਇੱਕ, ਦੋ, ਤਿੰਨ ਅਪ੍ਰੈਲ ਦੇ ਵਿੱਚ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ ਪੰਜਾਬ ਦੇ ਵਿੱਚ, ਲੇਕਿਨ ਮੀਂਹਾਂ ਦੀਆਂ ਗਤੀਵਿਧੀਆਂ ਹੋਣਗੀਆਂ ਉਹ ਨਾ ਮਾਤਰ ਹੋਣਗੀਆਂ। ਮਤਲਬ ਉੱਤਰ ਉੱਤਰੀ ਇਲਾਕਿਆਂ ਦੇ ਵਿੱਚ ਹਲਕੀ ਫੁਲਕੀ ਆਪਾਂ ਨੂੰ ਬਾਰਿਸ਼ ਦੇਖਣ, ਬਾਰਿਸ਼ ਵੀ ਨਹੀਂ ਕਹਿ ਸਕਦੇ, ਬੂੰਦਾਬਾਂਦੀ ਹੋ ਸਕਦੀ, ਉਹ ਵੀ ਅੱਸੀ ਕੁ ਪਰਸੈਂਟ ਚਾਂਸ ਨੇ ਵੀ ਨਾ ਹੋਵੇ, ਨਾ ਹੋਣ ਦੇ। ਇਹ ਅਚਾਨਚੱਕ ਘਟੇ ਟੈਂਪਰੇਚਰ ਦਾ ਪੰਜਾਬ ਦੇ ਲੋਕਾਂ ਦੇ ਉੱਤੇ ਭਾਰੀ ਅਸਰ ਦੇਖਣ ਨੂੰ ਮਿਲੇਗਾ, ਭਾਵ ਸਿਹਤ 'ਤੇ ਡੂੰਘਾ ਅਸਰ ਪਾ ਕੇ ਜਾਵੇਗਾ, ਕਿਉਂਕਿ ਇੱਕੋ ਲਖਤ ਘੱਟਦੇ ਵੱਧਦੇ ਟੈਂਪਰੇਚਰ ਸਿਹਤ 'ਤੇ ਜ਼ਿਆਦਾ ਨੁਕਸਾਨ ਕਰਦੇ ਨੇ। ਬਾਕੀ ਮੌਸਮ ਦੀ ਅਪਡੇਟ ਤੁਹਾਨੂੰ ਟਾਈਮ ਟੂ ਟਾਈਮ ਦਿੰਦੇ ਰਹਾਂਗੇ, ਜਿਵੇਂ ਕਿ ਅਗਲੇ ਅਪ੍ਰੈਲ ਮਈ ਦੇ ਵਿੱਚ ਪ੍ਰੀ ਮੌਨਸੂਨ ਸਿਸਟਮ ਆਉਣਗੇ, ਉਸ ਦੇ ਬਾਰੇ ਅਸੀਂ ਜਾਣਕਾਰੀ ਤੁਹਾਨੂੰ ਜਲਦ ਤੋਂ ਜਲਦ ਪਹੁੰਚਾਵਾਂਗੇ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ। ਜੇਕਰ ਸਾਡੇ ਕੋਲ ਹੋਰ ਨਵੀਂ ਅਪਡੇਟ ਹੋਵੇਗੀ, ਅਸੀਂ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾ ਦੇਵਾਂਗੇ।